ਪਿਛਲੇ ਕੁਝ ਦਿਨਾਂ 'ਚ ਅਸੀਂ ਬਹੁਤ ਵਾਰੀ ਟੀਵੀ ਤੇ ਗੱਲ ਕੀਤੀ ਕਿ ਜਸਟਿਨ Trudeau ਤੇ ਅਸਤੀਫੇ ਦਾ ਦਬਾਅ ਆ, ਕਿਸੇ ਵੇਲੇ ਵੀ ਉਹ ਅਸਤੀਫਾ ਦੇ ਸਕਦੇ ਨੇ, ਤੇ ਫਾਈਨਲੀ ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਦੇ ਅਸਤੀਫੇ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਚਰਚਾ ਦਾ ਵਿਸ਼ਾ ਨੇ, ਪਰ ਇੱਕ ਗੱਲ ਜਿਹਦੇ ਤੇ ਬਹੁਤ ਜ਼ਿਆਦਾ ਗੱਲ ਹੋ ਰਹੀ ਹੈ ਉਹ ਇਹ ਹੈ ਕਿ ਜਸਟਿਨ Trudeau ਦੇ ਅਸਤੀਫਾ ਦੇਣ ਤੋਂ ਬਾਅਦ ਕੀ ਭਾਰਤ ਨਾਲ ਜਿਹੜੀ ਕੁੜੱਤਣ ਪੈਦਾ ਹੋ ਗਈ ਸੀ ਉਹ ਥੋੜ੍ਹੀ ਜਿਹੀ ਮਿਠਾਸ ਦੇ ਵਿੱਚ ਬਦਲ ਜੂਗੀ ਕਿ ਨਹੀਂ?
ਇਹ ਕਹਿ ਸਕਦੇ ਹਾਂ ਸ਼ਾਰਟ ਦੇ ਵਿੱਚ ਕਿ ਬਹੁਤ ਜ਼ਿਆਦਾ ਕੁੜੱਤਣ ਹੋ ਗਈ ਸੀ, ਉਹ ਘਟ ਸਕਦੀ ਹੈ, ਮਿਠਾਸ ਵਿੱਚ ਬਦਲੇਗੀ ਇਹ ਮੈਨੂੰ ਲੱਗਦਾ ਨਹੀਂ। ਇਹਦੇ ਲਈ ਇਤਿਹਾਸ ਗਵਾਹ ਹੈ। ਜੇ ਅਸੀਂ ਕੈਨੇਡਾ ਦੀ ਗੱਲ ਕਰੀਏ, 1970s ਤੋਂ ਲੈ ਕੇ ਸਬੰਧ ਜਿਹੜੇ ਬਹੁਤੇ ਚੰਗੇ ਕਦੇ ਵੀ ਨਹੀਂ ਰਹੇ। ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਸੀ ਇੰਡੀਆ ਦੀ, ਔਰ ਉਸ ਵੇਲੇ ਨਿਊਕਲੀਅਰ ਟੈਕਨੋਲੋਜੀ ਜਿਹੜੀ ਆ ਭਾਰਤ ਨੇ ਹਾਸਲ ਕੀਤੀ, ਇਹ ਕਹਿ ਕੇ ਦੁਨੀਆ ਕੋਲੋਂ ਕਿ ਅਸੀਂ ਇਸ ਦੇ ਨਾਲ ਪਾਵਰ ਪ੍ਰੋਡਿਊਸ ਕਰਨੀ, ਬਿਜਲੀ ਪੈਦਾ ਕਰਨੀ ਹੈ, ਨਿਊਕਲੀਅਰ ਪਾਵਰ, ਤੇ ਬਣਾ ਲਿਆ ਨਿਊਕਲੀਅਰ ਬੰਬ। ਉਹ ਟੈਕਨੋਲੋਜੀ ਦਾ ਬਹੁਤ ਵੱਡਾ ਹਿੱਸਾ ਕੈਨੇਡਾ ਦੇ ਵਿੱਚੋਂ ਗਿਆ ਸੀ। ਕੈਂਡੂ ਰਿਐਕਟਰ ਇੱਥੇ ਮਸ਼ਹੂਰ ਹੈ, ਕੈਨੇਡਾ ਵਿੱਚ ਰਿਐਕਟਰ ਬਣਦੇ ਨੇ, ਪਰਮਾਣੂ ਰਿਐਕਟਰ। ਖੈਰ, ਉਹਨੂੰ ਵਰਤ ਕੇ ਭਾਰਤ ਨੇ ਪਰਮਾਣੂ ਜਿਹੜੀ ਸੀ ਸ਼ਕਤੀ ਵਜੋਂ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕੀਤਾ। ਪਰ ਜਦੋਂ ਦੁਨੀਆ ਨੇ ਭਾਰਤ 'ਤੇ ਪਾਬੰਦੀਆਂ ਲਾਈਆਂ ਕਿ ਤੁਹਾਡੇ ਕੋਲ ਵੀਟੋ ਪਾਵਰ ਨਹੀਂ ਹੈ ਯੂਐਨ ਦੇ ਵਿੱਚ, ਕਾਨੂੰਨੀ ਤੌਰ 'ਤੇ ਤੁਸੀਂ ਨਹੀਂ ਰੱਖ ਸਕਦੇ ਪਰਮਾਣੂ ਹਥਿਆਰ, ਤੇ ਕੈਨੇਡਾ ਉਹਨਾਂ ਪਹਿਲੇ ਮੁਲਕਾਂ ਵਿੱਚ ਸੀ। ਉਸ ਤੋਂ ਬਾਅਦ ਅਰਲੀ 80s ਦੇ ਵਿੱਚ sikh ਸਿਆਸਤ, ਏਅਰ ਇੰਡੀਆ ਕਨਿਸ਼ਕ ਕਾਂਡ, ਉਸ ਤੋਂ ਬਾਅਦ ਲਗਾਤਾਰ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਕਿ ਇਹੋ ਜਿਹੇ ਸਬੰਧ ਕਦੇ ਵੀ ਮਿੱਠੇ ਨਹੀਂ ਹੋਏ ਜਿਸ ਤਰ੍ਹਾਂ ਦੀ ਅਸੀਂ ਉਮੀਦ ਕਰ ਰਹੇ ਹਾਂ ਕਿ ਸ਼ਾਇਦ ਕਦੇ ਹੋ ਜਾਣ। ਜਸਟਿਨ Trudeau ਹੁਣਾਂ ਦੇ ਅਪਰੋਕਸੀਮੇਟਲੀ 9-10 ਸਾਲ ਤੇ ਮੋਦੀ ਹੁਣਾਂ ਦੇ ਤਕਰੀਬਨ 11 ਕੁ ਸਾਲ ਜਿਹੜੇ ਨੇ ਉਹ ਹੋਣ ਵਾਲੇ ਨੇ, ਤੇ ਇਹਨਾਂ ਸਾਲਾਂ ਦੇ ਵਿੱਚ ਬਰਾਬਰ ਇਹਨਾਂ ਦਾ ਚੱਲਿਆ ਜਿਹੜਾ ਸ਼ਾਸਨ ਹੈ, ਉਸ ਵੇਲੇ ਤੋਂ ਵਿਗਾੜ ਪੈਣਾ ਸ਼ੁਰੂ ਹੋ ਗਿਆ ਜਦੋਂ ਜਸਟਿਨ Trudeau ਨੇ ਭਾਰਤ ਦੀ ਧਰਤੀ 'ਤੇ ਪੈਰ ਰੱਖਿਆ। ਤੇ ਸਗੋਂ ਇੱਕ ਪਹਿਲਾਂ ਇੱਕ ਇਹਨਾਂ ਦੀ ਸੰਮੇਲਨ ਦੇ ਦੌਰਾਨ ਮੁਲਾਕਾਤ ਹੁੰਦੀ ਨਰਿੰਦਰ ਮੋਦੀ ਹੁਣਾਂ ਦੇ ਨਾਲ, ਉਦੋਂ ਇੰਡੀਆ ਨਹੀਂ ਸੀ ਗਏ, ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਜਿੰਨੇ ਤੁਹਾਡੀ ਵਜ਼ਾਰਤ ਦੇ ਵਿੱਚ ਇੰਡੀਆ 'ਚ sikh ਹੈ, ਉਸ ਨਾਲੋਂ ਜ਼ਿਆਦਾ ਵਜ਼ਾਰਤ ਵਿੱਚ sikh ਕੈਨੇਡਾ ਵਿੱਚ ਮੇਰੇ ਕੋਲ ਨੇ। ਇਸ ਗੱਲ ਨੂੰ ਮੈਂ ਮੰਨ ਸਕਦਾ ਕਿ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਨੇ ਬਹੁਤਾ ਉਹਨਾਂ ਨੇ ਖੁਸ਼ੀ-ਖੁਸ਼ੀ ਨਾਲ ਨਹੀਂ ਸਵੀਕਾਰਿਆ ਹੋਵੇਗਾ ਇਸ ਗੱਲ ਨੂੰ। ਹਾਲਾਤ ਵਿਗੜਦੇ ਵਿਗੜਦੇ ਵਿਗੜ ਗਏ। ਅੰਦਰੂਨੀ ਸਮੱਸਿਆਵਾਂ ਜੇ ਮਾਹਿਰਾਂ ਦੀ ਅਸੀਂ ਗੱਲ ਮੰਨੀਏ ਤਾਂ ਕੈਨੇਡਾ ਦੇ ਵਿੱਚ ਹੋਰ ਬਹੁਤ ਨੇ। ਭਾਰਤ ਨਾਲ ਵਿਗੜੇ ਹੋਏ ਸੰਬੰਧ ਉਹ ਜਿਹੜਾ ਇਹਨਾਂ ਦੀ ਜਿਹੜੀ ਵਿਦੇਸ਼ੀ ਪਾਲਿਸੀ ਆ ਉਹਦੇ ਵਿੱਚ ਆਉਂਦਾ। ਉਹਨੂੰ ਲੋਕ ਜਿਹੜੇ ਵੋਟਰ ਨੇ ਉਹ ਪਿੱਛੇ ਰੱਖ ਰਹੇ ਨੇ। ਉਹਨਾਂ ਲਈ ਅਹਿਮ ਹੈ cost of living, homelessness ਔਰ ਕ੍ਰਾਈਮ, ਇਮੀਗ੍ਰੇਸ਼ਨ ਹੈ। ਇਹ ਸਾਰੇ ਮੁੱਦੇ ਜਿਹੜੇ ਨੇ ਅਹਿਮ ਨੇ।
ਤੇ ਉਹਨਾਂ ਦੇ ਆਧਾਰ ਤੇ ਹੀ ਜਸਟਿਨ Trudeau ਦੀ ਲੋਕਪ੍ਰਿਯਤਾ ਜਿਹੜੀ ਆ ਉਹ ਘਟੀ ਹੈ। ਪਰ ਮਾਹਿਰ ਇਹ ਕਹਿੰਦੇ ਨੇ ਕਿ ਉਸ ਘਟੀ ਹੋਈ ਲੋਕਪ੍ਰਿਯਤਾ ਨੂੰ ਕੰਪਨਸੇਟ ਕਰਨ ਲਈ ਜਾਂ ਲੋਕਾਂ ਦਾ ਧਿਆਨ ਦੂਸਰੇ ਪਾਸੇ ਪਾਉਣ ਲਈ ਜਸਟਿਨ Trudeau ਹੁਣਾਂ ਨੇ ਪਰਸਨਲ ਲੈਵਲ ਤੇ ਭਾਰਤ ਦੇ ਨਾਲ ਪੰਗੇ ਲੈਣੇ ਸ਼ੁਰੂ ਕਰ ਦਿੱਤੇ। ਪਰ ਉਹ ਕਿਸੇ ਹੱਦ ਤੱਕ ਸੱਚੇ ਵੀ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਦਾ ਵਿਜ਼ਿਟ ਜਿਹੜਾ ਸਟੇਟ ਵਿਜ਼ਿਟ ਸੀ ਉਹਨਾਂ ਦਾ ਇੰਡੀਆ ਦੇ ਵਿੱਚ, ਉਸ ਦੇ ਵਿੱਚ ਸਨੱਬ ਕੀਤਾ ਗਿਆ ਭਾਰਤ ਸਰਕਾਰ ਵੱਲੋਂ। ਉਹ ਮਾਣ ਸਤਿਕਾਰ ਤੇ ਕੀ ਦੇਣਾ ਸੀ, ਬਲਕਿ ਉਹਨਾਂ ਨੂੰ ਇੱਕ ਕਿਸਮ ਦਾ ਬੇਇੱਜ਼ਤ ਜਿਹੜਾ ਸੀ ਕੀਤਾ ਗਿਆ। ਪਰ ਉਸ ਤੋਂ ਬਾਅਦ ਦੋ ਚੋਣਾਂ ਜਿੱਤੀਆਂ ਜਸਟਿਨ Trudeau ਦੀ ਪਾਰਟੀ ਨੇ ਕੈਨੇਡਾ ਦੇ ਵਿੱਚ। ਉਸ ਘਟਨਾ ਤੋਂ ਬਾਅਦ ਉਹ ਸਬੰਧ ਉਸੇ ਵੇਲੇ ਤੋਂ ਵਿਗੜੇ ਹੋਏ ਸੀ ਤੇ ਸ਼ਾਇਦ ਬਹੁਤ ਮਾਹਿਰ ਮੰਨਦੇ ਨੇ ਕਿ ਉਹ ਕੌੜ ਜਸਟਿਨ Trudeau ਦੇ ਮਨ ਵਿੱਚ ਹੋਵੇ, ਜਿਹਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਭਾਰਤ ਨੂੰ ਇਸ ਪਾਸੇ ਵੱਲ ਰੱਖਿਆ। ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਣਾ ਤੇ ਉਸ ਤੋਂ ਬਾਅਦ ਭਾਰਤ ਵੱਲ ਉਂਗਲੀ ਕਰਨਾ, ਇੱਕ ਦੂਸਰੇ ਦੇ ਡਿਪਲੋਮੈਟ ਜਿਹੜੇ ਸੀ ਉਹਨਾਂ ਨੂੰ ਕਹਿ ਦੇਣਾ ਕਿ ਤੁਸੀਂ ਚਲੇ ਜਾਓ ਹੁਣ, ਤੇ ਭਾਰਤ ਵੱਲੋਂ ਕੈਨੇਡੀਅਨ ਡਿਪਲੋਮੈਟਾਂ ਨੂੰ ਜਿਹੜਾ ਸੀ ਕਈਆਂ ਨੂੰ ਭੇਜ ਦੇਣਾ ਜਿਹੜੇ ਕਿ ਵੀਜ਼ਾ ਅਰਜ਼ੀਆਂ ਵਗੈਰਾ ਤੇ ਹੋਰ ਚੀਜ਼ਾਂ ਦਾ ਕੰਮ ਕਰਦੇ ਸੀ, ਉਹ ਇੱਕ ਬਿਲਕੁਲ ਰਸਾਤਲ ਤੇ ਗਏ ਹੋਏ ਸੰਬੰਧ ਸੀ। ਜੇ ਜਸਟਿਨ Trudeau ਹੁਣਾਂ ਤੋਂ ਪਹਿਲਾਂ ਮੰਨੀਏ ਤਾਂ ਕਿਹੋ ਜਿਹੇ ਸੀ? ਸਟੀਫਨ ਹਾਰਪਰ ਉਸ ਵੇਲੇ ਕੈਨੇਡਾ ਦੇ ਪ੍ਰਧਾਨ ਮੰਤਰੀ ਸੀ, ਉਹ ਵੀ ਭਾਰਤ ਦੇ ਵਿਜ਼ਿਟ ਤੇ ਗਏ ਸੀ। ਕੁਝ ਸਮਝੌਤੇ ਉਹਨਾਂ ਨੇ ਕੀਤੇ ਵੀ, ਵਪਾਰਕ ਸਮਝੌਤੇ ਵੀ ਕੀਤੇ, ਪਰ ਉਸ ਲੈਵਲ ਤੇ ਕਦੇ ਵੀ ਨਹੀਂ ਪਹੁੰਚ ਸਕੇ। ਉਸ ਵੇਲੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਭਾਰਤ ਦੇ ਵਿੱਚ ਤੇ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਜਿਹੜੀ ਵਿਦੇਸ਼ ਰਾਜ ਮੰਤਰੀ ਸੀ, ਉਹਨਾਂ ਨੇ ਵੀ ਕੈਨੇਡੀਅਨ ਅਧਿਕਾਰੀਆਂ ਨੂੰ ਤੇ ਸਟੀਫਨ ਹਾਰਪਰ ਹੋਣਾਂ ਨੂੰ ਕੋਲ ਬਿਠਾ ਕੇ ਗੱਲ ਕਹੀ ਸੀ ਕਿ ਤੁਸੀਂ ਖਾਲਿਸਤਾਨੀਆਂ ਨੂੰ ਨੱਥ ਪਾਓ, ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਖਾਲਿਸਤਾਨੀ ਨੇ, ਭਾਰਤ ਦੇ ਖਿਲਾਫ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਉਹ ਤੋਂ ਬਾਅਦ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਹੋਇਆ ਹੋਵੇਗਾ। ਇੰਨਾ ਵੱਡਾ ਭਾਰਤੀ ਭਾਈਚਾਰਾ ਤੇ ਉਹਦੇ ਵਿੱਚੋਂ ਇਨ ਪਾਰਟਿਕੂਲਰ ਜਿਹੜਾ ਪੰਜਾਬੀ ਭਾਈਚਾਰਾ ਕੈਨੇਡਾ ਦੇ ਵਿੱਚ ਹੋਣ ਦੇ ਬਾਵਜੂਦ ਤੇ ਹਰ ਵੱਡੇ ਸ਼ਹਿਰ ਦੇ ਵਿੱਚ ਹੋਣ ਦੇ ਬਾਵਜੂਦ ਇੱਕ ਵੀ ਉਡਾਨ ਜਿਹੜੀ ਹੈ ਉਹ Punjab ਨੂੰ ਨਹੀਂ ਦੇ, ਜਿਹੜੀ ਜੇ ਨਹੀਂ ਮਿਲੀ ਤਾਂ ਉਹ ਸਿਰਫ ਭਾਰਤ ਸਰਕਾਰ ਦੀ ਮਰਜ਼ੀ ਹੈ, ਕੈਨੇਡਾ ਸਰਕਾਰ ਦੀ ਨਹੀਂ ਹੈ। ਗੱਲ ਤੁਸੀਂ ਜਿਸ ਤਰ੍ਹਾਂ ਮਰਜ਼ੀ ਆਖ ਲਓ, ਬਹੁਤ ਸਾਰੇ ਲੋਕ ਕਹਿਣਗੇ ਕਿ ਕੈਨੇਡਾ ਵਾਲੇ ਸ਼ੁਰੂ ਕਰ ਦੇਣ, ਉਹ ਸ਼ੁਰੂ ਕਰ ਦੇਣ। ਉਹ ਇਜਾਜ਼ਤ ਭਾਰਤ ਨੇ ਦੇਣੀ ਹੈ ਕਿ ਅੰਮ੍ਰਿਤਸਰ ਉਤਾਰ ਲਓ ਫਲਾਈਟਾਂ, ਚੰਡੀਗੜ੍ਹ ਉਤਾਰ ਲਓ। ਉਹ ਨਾ ਸ਼ੁਰੂ ਹੋਈਆਂ ਪਿਛਲੇ ਇੰਨੇ ਸਾਲਾਂ ਦੇ ਵਿੱਚ ਤੇ ਨਾ ਅੱਗੇ ਸ਼ੁਰੂ ਹੋਣ ਦੀ ਉਮੀਦ ਆ। ਹਾਂ, ਇੰਨੇ ਸੰਬੰਧ ਚੰਗੇ ਹੋ ਜਾਣ ਤੇ ਨਰਿੰਦਰ ਮੋਦੀ ਦੇ ਦਿਮਾਗ ਦੇ ਵਿੱਚ ਕੋਈ ਗੱਲ ਆ ਜਾਵੇ ਜਾਂ ਇੱਥੇ ਕੋਈ ਪ੍ਰਧਾਨ ਮੰਤਰੀ ਹੋਰ ਬਣ ਜਾਵੇ ਜਿਨ੍ਹਾਂ ਨਾਲ ਹਾਲਾਤ ਜਿਹੜੇ ਨੇ ਸੁਖਾਵੇਂ ਹੋ ਜਾਣ, ਤੇ ਉਦੋਂ ਤੋਂ ਬਾਅਦ ਗਿਫਟ ਦੇ ਤੌਰ ਤੇ ਪੰਜਾਬੀਆਂ ਨੂੰ, ਸਿੱਖਾਂ ਨੂੰ ਜਿਹੜੀ ਇਸ ਤਰ੍ਹਾਂ ਦੀ ਕੋਈ ਉਡਾਣ ਜਿਹੜੀ ਹੈ ਦੇ ਦਿੱਤੀ ਜਾਵੇ, ਮੈਂ ਕਹਿ ਨਹੀਂ ਸਕਦਾ। ਅਦਰਵਾਈਜ਼ ਇਹ ਪਾਲਿਸੀ ਦੇ ਵਿੱਚ ਨਹੀਂ ਹੈ। ਜਿੱਥੇ ਤੱਕ ਵਪਾਰ ਦੀ ਗੱਲ ਹੈ, ਵਪਾਰ ਦੋਵਾਂ ਦੇਸ਼ਾਂ ਦਾ ਠੀਕ ਠਾਕ ਚੱਲ ਰਿਹਾ। ਕੈਨੇਡਾ ਵਿੱਚੋਂ ਬਹੁਤ ਸਮਾਨ ਜਾਂਦਾ, ਕੈਨੇਡਾ ਦੇ ਵਿੱਚੋਂ ਦਾਲਾਂ ਜਿਹੜੀਆਂ ਨੇ ਖਾਣ ਦੀਆਂ ਉਹ ਉਸ ਤੱਕ ਜਾ ਰਹੀਆਂ ਨੇ, ਇੰਡੀਆ ਦੇ ਵਿੱਚੋਂ ਬਹੁਤ ਸਮਾਨ ਆ ਰਿਹਾ।
ਇੱਥੋਂ ਤੱਕ ਕਿ ਕੈਨੇਡਾ ਪੈਨਸ਼ਨ ਪਲਾਨ ਹੈ ਜਿਹੜਾ CPP, ਕੈਨੇਡੀਅਨਾਂ ਦੇ ਹਰ ਪੇ ਚੈੱਕ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ, ਉਹ ਜਿਹੜਾ ਫੰਡ ਹੈ ਟ੍ਰਿਲੀਅਨਸ ਦੇ ਵਿੱਚ ਹੈ, ਕੈਨੇਡਾ ਸਰਕਾਰ ਦਾ ਫੰਡ ਜਮ੍ਹਾਂ ਹੈ ਤੇ ਉਹਨੂੰ ਦੁਨੀਆ ਵਿੱਚ ਇਨਵੈਸਟ ਕੀਤਾ ਹੋਇਆ ਬਹੁਤ ਸਾਰੀਆਂ ਜਗ੍ਹਾ ਤੇ, ਤੇ ਭਾਰਤ ਦੇ ਵਿੱਚ ਵੀ ਬਹੁਤ ਵੱਡੀ ਇਨਵੈਸਟਮੈਂਟ ਹੈ। ਹਾਲਾਂਕਿ ਕੁੱਲ ਜਿਹੜੀ FDI ਆ, ਫੋਰਨ ਡਾਇਰੈਕਟ ਇਨਵੈਸਟਮੈਂਟ ਜਿਹਨੂੰ ਇੰਡੀਆ ਦੇ ਵਿੱਚ ਕਿਹਾ ਜਾਂਦਾ, ਉਹਦਾ 0.5% ਆ, ਪਰ ਫਿਰ ਵੀ ਬਹੁਤ ਆ। ਬਿਲੀਅਨਸ ਦੇ ਵਿੱਚ ਭਾਰਤ 'ਚ ਇਨਵੈਸਟਮੈਂਟ ਹੋਈ ਆ। ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਕਮਰਸ਼ੀਅਲ ਬਿਲਡਿੰਗਾਂ, ਕਮਰਸ਼ੀਅਲ ਪਲਾਜ਼ੇ ਬੰਗਲੌਰ ਦੇ ਵਿੱਚ, ਬੰਬੇ ਦੇ ਵਿੱਚ, ਅਹਿਮਦਾਬਾਦ ਦੇ ਵਿੱਚ ਤੇ ਸੜਕਾਂ ਜਿਹੜੇ ਹਾਈਵੇ ਬਣੇ ਹੋਏ ਨੇ ਭਾਰਤ ਦੇ ਵਿੱਚ, ਉਹਨਾਂ ਦੇ ਵਿੱਚ ਟੋਲ ਪਲਾਜ਼ਿਆਂ ਦੇ ਵਿੱਚ ਕੈਨੇਡਾ ਸਰਕਾਰ ਦਾ ਹਿੱਸਾ ਹੈ। ਕੈਨੇਡਾ ਪੈਨਸ਼ਨ ਪਲਾਨ ਨੂੰ ਲਗਾਤਾਰ ਜਿਹੜੇ ਨੇ ਉੱਥੋਂ ਪੈਸੇ ਆਉਂਦੇ ਨੇ ਤੇ ਇਹਨਾਂ ਨੇ ਉੱਥੇ ਬਿਜਲੀ ਦੇ ਪ੍ਰੋਜੈਕਟ ਵੀ ਲਾਏ ਹੋਏ ਨੇ। ਸੋ ਇਸ ਤਰ੍ਹਾਂ ਦੀ ਇਨਵੈਸਟਮੈਂਟ ਜਿਹੜੀ ਹੈ ਕੈਨੇਡਾ ਨੇ ਕੀਤੀ ਹੋਈ ਹੈ ਤੇ ਉਹਦੇ ਬਾਰੇ ਵੀ ਗੱਲ ਚੱਲੀ ਸੀ। ਕਿਸੇ ਨੇ ਉਹਨਾਂ ਨੂੰ ਪੁੱਛਿਆ ਭਾਰਤ ਦੇ ਵਿੱਚ ਕਿ ਜੇ ਉਹਨਾਂ ਨੇ ਇਨਵੈਸਟਮੈਂਟ ਵਾਪਸ ਖਿੱਚ ਲਈ ਤਾਂ ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਹੋਰ ਪਾਸਿਓਂ ਆ ਜਾਣੀ ਹੈ, ਸਾਨੂੰ ਇਸ ਕਰਕੇ ਕੋਈ ਫਰਕ ਨਹੀਂ ਹੈ। ਇਹ ਭਾਰਤ ਸਰਕਾਰ ਦਾ ਕਹਿਣਾ ਸੀ। ਪਰ ਕੈਨੇਡਾ ਸਰਕਾਰ ਨੇ ਅਜੇ ਤੱਕ ਉੱਥੇ ਇਨਵੈਸਟ ਕੀਤੇ ਹੋਏ ਨੇ, ਹੋਰਨਾਂ ਮੁਲਕਾਂ 'ਚ ਵੀ ਹੈਗੇ ਨੇ, ਪਰ ਉਹ ਵਪਾਰਕ ਸੰਬੰਧ ਇੱਕ ਪਾਸੇ ਨੇ। ਜਿਹੜੀ ਟਰਾਂਸ ਮਾਊਂਟੇਨ ਪਾਈਪਲਾਈਨ ਜਿਹੜੀ ਅਲਬਰਟਾ ਤੋਂ ਬ੍ਰਿਟਿਸ਼ ਕੋਲੰਬੀਆ ਤੱਕ ਪਹੁੰਚੀ ਸੀ, ਜਿਹਨੇ ਕੱਚਾ ਤੇਲ ਲੈ ਕੇ ਜਾਣਾ ਸੀ, ਉਹਦੀਆਂ ਪਹਿਲੀਆਂ ਦੋ ਜਿਹੜੀਆਂ ਵੱਡੀਆਂ ਸ਼ਿਪਮੈਂਟ ਗਈਆਂ ਸੀ, ਉਹਨਾਂ ਵਿੱਚੋਂ ਇੱਕ ਇੰਡੀਆ ਨੂੰ ਗਈ ਸੀ, ਰਿਲਾਇੰਸ ਇੰਡਸਟਰੀ ਨੂੰ ਕੱਚੇ ਤੇਲ ਦੀ ਸ਼ਿਪਮੈਂਟ। ਗਾਂਹ ਵੀ ਜਾ ਸਕਦੀ ਆ, ਹੋਰ ਸਮਾਨ ਵੀ ਜਾਵੇਗਾ, ਜਾਂਦਾ ਰਹਿਣਾ, ਪਰ ਸਬੰਧ ਜਿਹੜੇ ਨੇ ਰਾਜਨੀਤਿਕ ਸਬੰਧ ਰਸਾਤਲ ਤੇ ਨੇ। ਜੇ ਤੁਸੀਂ ਕਹੋ ਕਿ ਉਹਨਾਂ 'ਚ ਮਿਠਾਸ ਆ ਜਾਵੇਗੀ, ਪਹਿਲਾਂ ਇੱਕ ਸਟੈਪ ਦਾ ਸੁਧਾਰ ਹੋ ਸਕਦਾ। ਜਸਟਿਨ Trudeau ਅਸਤੀਫਾ ਦੇ ਚੁੱਕੇ ਨੇ, ਉਹਨਾਂ ਤੋਂ ਬਾਅਦ ਨਵਾਂ ਲਿਬਰਲ ਕੋਈ ਜੇ ਪ੍ਰਧਾਨ ਮੰਤਰੀ ਬਣਦਾ ਤੇ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਸਕਦਾ ਹੈ। ਪਰ ਜੇ ਕੋਈ ਪਾਰਟੀ ਦੀ ਸਰਕਾਰ ਬਦਲ ਜਾਂਦੀ ਫਿਰ ਥੋੜ੍ਹਾ ਜਿਹਾ ਹੋਰ ਫਰਕ ਪੈ ਸਕਦਾ। ਜੇ ਤੁਸੀਂ ਐਕਸਪੈਕਟ ਕਰੋ ਕਿ ਬਹੁਤ ਜ਼ਿਆਦਾ ਫਰਕ ਪੈ ਜਾਏਗਾ ਸਵਲੀਨ, ਉਹ ਮੈਨੂੰ ਲੱਗਦਾ ਨਹੀਂ ਹੈ। ਪੀਅਰ ਪੋਲੀਐਵ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਜਿਨ੍ਹਾਂ ਦੇ ਬਾਰੇ ਇਹ ਸਰਵੇਖਣ ਕਹਿ ਰਹੇ ਨੇ ਕਿ ਜੇ ਅੱਜ ਚੋਣਾਂ ਹੋ ਜਾਣ ਤੇ ਪ੍ਰਧਾਨ ਮੰਤਰੀ ਬਣਨਗੇ, ਤੇ ਉਹ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਮੈਂ ਜਦੋਂ ਪ੍ਰਧਾਨ ਮੰਤਰੀ ਬਣਿਆ ਤੇ ਮੈਂ ਅੰਮ੍ਰਿਤਸਰ ਨੂੰ ਫਲਾਈਟ ਸ਼ੁਰੂ ਕਰਾਵਾਂਗਾ।
ਜੀ। ਹੂੰ
ਇਹ ਉਹ ਕਿਸ ਤਰ੍ਹਾਂ ਕਰਾਉਣਗੇ? ਉਹ ਕਹਿ ਸਕਦੇ ਨੇ ਕਿ ਓਪਨ ਸਕਾਈਜ਼ ਐਗਰੀਮੈਂਟ ਦੋਵਾਂ ਦੇਸ਼ਾਂ ਦਾ ਹੈ ਤੇ ਉਹਦੇ ਵਿੱਚ ਅੰਮ੍ਰਿਤਸਰ ਸੂਚੀ 'ਚ ਹੀ ਨਹੀਂ ਹੈ।
ਹੂੰ
ਹੋਰ ਸ਼ਹਿਰ ਹੈਗੇ ਨੇ, ਫਲਾਈਟਾਂ ਵੀ ਜਾ ਰਹੀਆਂ ਨੇ। ਟੋਰਾਂਟੋ ਤੋਂ ਬੇਤਹਾਸ਼ਾ ਤੇ ਵੈਨਕੂਵਰ ਤੋਂ ਬੇਤਹਾਸ਼ਾ ਪੈਸੇਂਜਰ ਰੋਜ਼ ਜਾ ਰਹੇ ਨੇ, ਹਜ਼ਾਰਾਂ ਦੀ ਗਿਣਤੀ ਜਾ ਰਹੇ ਨੇ, ਸਾਰੀਆਂ ਦਿੱਲੀ ਨੂੰ ਨੇ। Punjab ਵਾਲਿਆਂ ਨੂੰ ਉਹੀ ਕੰਮ, ਦਿੱਲੀ ਨੂੰ ਗੱਡੀਆਂ ਭਜਾਉਂਦੇ ਜਾਂਦੇ ਨੇ, ਵਾਪਸ ਆਉਂਦੇ ਨੇ।
ਬਿਲਕੁਲ। ਹੂੰ
ਜਾਨ ਦਾ ਖੌਅ ਤੇ ਪੈਸੇ ਦਾ ਖਰਚ, ਦਿੱਲੀ ਦਾ ਪੋਲੂਸ਼ਨ ਦਾ ਮਿਹਣਾ ਫੇਰ ਸਾਡੇ ਸਿਰ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ। ਭਾਰਤ ਸਰਕਾਰ ਆਪਣੇ ਵੱਲੋਂ ਵੀ ਨਰਮੀ ਕੁਛ ਵਿਖਾਵੇ ਤਾਂ ਫੇਰ ਗੱਲ ਹੈ। ਜਿੱਥੇ ਤੱਕ ਖਾਲਿਸਤਾਨ ਪੱਖੀਆਂ ਦੀ ਗੱਲ ਹੈ, ਖਾਲਿਸਤਾਨ ਪੱਖੀ USA ਦੇ ਵਿੱਚ ਵੀ ਹੈਗੇ ਨੇ, ਇੰਗਲੈਂਡ ਦੇ ਵਿੱਚ ਵੀ ਹੈਗੇ ਨੇ, ਆਸਟ੍ਰੇਲੀਆ ਵਿੱਚ ਵੀ ਹੈਗੇ ਨੇ, ਨਿਊਜ਼ੀਲੈਂਡ ਵਿੱਚ ਵੀ ਹੈਗੇ, ਜਰਮਨੀ ਵਿੱਚ ਵੀ ਹੈਗੇ ਨੇ।
ਬਿਲਕੁਲ। ਹੂੰ ਹੂੰ
ਠੀਕ ਹੈ, ਕੈਨੇਡਾ ਦੇ ਵਿੱਚ ਖੁੱਲ੍ਹ ਥੋੜ੍ਹੀ ਜਿਹੀ ਜ਼ਿਆਦਾ ਹੋਵੇਗੀ, ਇੱਥੇ ਫ੍ਰੀ ਜਿਹੜੀ ਸਪੀਚ ਹੈ ਨਾ, ਫਰੀਡਮ ਆਫ ਸਪੀਚ ਥੋੜ੍ਹੀ ਵੱਧ ਹੈ।
ਹੂੰ ਹੂੰ
ਤੇ ਪਰ ਭਾਰਤ ਵਿੱਚ ਜਿਹੜੇ ਸਾਡੇ ਲਿਸਨਰ ਵਿਊਅਰ ਜਿਹੜੇ ਬੈਠੇ ਹੋਏ ਨੇ, ਉਹਨਾਂ ਨੂੰ ਦੱਸਣੀ ਗੱਲ ਬਣਦੀ ਆ, ਹਾਂ ਹਿੰਸਕ ਤਰੀਕਾ ਜਾਂ ਕੋਈ ਹੋਰ ਤਰੀਕਾ ਜਿਹੜਾ ਅਪਣਾਇਆ ਜਾਂਦਾ ਉਹ ਗਲਤ ਹੈ, ਲੇਕਿਨ ਮੰਗ ਕਰਨ ਤੋਂ ਕੈਨੇਡੀਅਨ ਸਰਕਾਰ ਰੋਕ ਨਹੀਂ ਸਕਦੀ। ਇਹਨਾਂ ਦਾ ਆਪਣਾ ਸੂਬਾ ਹੈ, ਕਿਊਬਿਕ ਸੂਬਾ ਹੈ, ਉੱਥੇ ਬਹੁਤ ਗਿਣਤੀ ਫਰੈਂਚ ਭਾਸ਼ਾ ਵਾਲੇ ਲੋਕ ਨੇ। ਉਹ ਪਹਿਲਾਂ ਦੇਸ਼ ਨੂੰ ਅਲੱਗ ਕਰਨ ਦਾ ਰੈਫਰੈਂਡਮ ਕਰਵਾ ਚੁੱਕੇ ਨੇ, 1-2% ਨਾਲ ਹਾਰ ਗਏ ਸੀ। ਹੁਣ ਵੀ ਕਈ ਵਾਰੀ ਗੱਲ ਚੱਲਦੀ ਹੈ ਕਿ ਅਸੀਂ ਜਿਹੜਾ ਆ ਉਸ ਵੱਖਰਾ ਦੇਸ਼ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਫਰਾਂਸ ਵੀ ਉਹਦੇ ਪੱਖ 'ਚ ਨਹੀਂ ਹੈ। ਇਹ ਸਾਰੀਆਂ ਗੱਲਾਂ ਹੈਗੀਆਂ ਨੇ। ਉਹ ਖਾਲਿਸਤਾਨ ਦੀ ਮੰਗ ਜਿਹੜੀ ਆ ਉਹ ਤੇ ਜੇ ਅਸੀਂ ਗੱਲ ਕਰੀਏ, ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਦੋ ਬੰਦੇ ਅਜਿਹੇ ਨੇ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਨੇ, ਮੈਂਬਰ ਪਾਰਲੀਮੈਂਟ ਤਾਂ ਹੈਗੇ ਨੇ, ਸਹੁੰ ਤਾਂ ਚੁੱਕੀ ਨਾ ਉਹਨਾਂ ਨੇ। ਸੋ ਸਰਬਜੀਤ ਸਿੰਘ ਜਿਹੜੇ ਨੇ ਉਹ ਖਾਲਿਸਤਾਨ ਦੇ ਹਮਾਇਤੀ ਨੇ, ਭਾਵੇਂ ਹਾਲਾਤ ਹੁਣ ਹੋਰ ਤਰ੍ਹਾਂ ਦੇ ਬਣਦੇ ਜਾ ਰਹੇ ਨੇ, ਮੰਗ ਤੋਂ ਥੋੜ੍ਹਾ ਜਿਹਾ ਪਾਸੇ ਹਟ ਰਹੇ ਨੇ, ਪਰ ਸਿਮਰਨਜੀਤ ਸਿੰਘ ਮਾਨ ਰਹੇ ਨੇ ਮੈਂਬਰ ਪਾਰਲੀਮੈਂਟ, ਅਤਿੰਦਰਪਾਲ ਸਿੰਘ ਰਹੇ ਨੇ, ਹੋਰ ਬਹੁਤ ਸਾਰੇ ਲੋਕ ਨੇ, ਸੋ ਉੱਥੇ ਵੀ ਹੈਗੇ ਨੇ। ਸੋ ਭਾਰਤ ਸਰਕਾਰ, ਮੈਂ ਸਮਝਦਾ ਕਿ ਜੇ ਕੋਈ ਹਿੰਸਕ ਗਤੀਵਿਧੀ ਜਿਹੜੀ ਹੈ ਕੈਨੇਡਾ ਦੀ ਧਰਤੀ ਤੋਂ ਹੋ ਰਹੀ ਹੈ ਭਾਰਤ ਦੇ ਵਿੱਚ, ਭਾਰਤ ਵਿੱਚ ਜਾਂ ਭਾਰਤੀਆਂ ਦੇ ਵਿਰੁੱਧ, ਤੇ ਮਾੜੀ ਗੱਲ ਹੈ, ਉਹਨੂੰ ਦੇਖਣ ਲਈ ਗੱਲ ਕਰਨ। ਜਿਹੜੀ ਬੜੇ ਚਰੋਕਣੀ ਮੰਗ ਕਰੀ ਜਾਂਦੇ ਨੇ ਇੰਡੀਆ ਵਾਲੇ ਕਿ ਇਹਨਾਂ ਨੂੰ ਨੱਥ ਪਾਓ, ਇਹਨਾਂ ਨੂੰ ਫੜ ਲਓ, ਇਹਨਾਂ ਨੂੰ ਬੰਦ ਕਰੋ, ਇਹ ਕੰਮ ਨਹੀਂ ਹੋਣਾ। ਇਹ ਭਾਈਚਾਰਾ ਇੱਥੇ ਜਿਹੜਾ ਆ ਇਹ ਬਰਕਰਾਰ ਰਹਿਣਾ ਚਾਹੀਦਾ। ਜੇ ਆਪਣੇ ਵੀ ਜਿਹੜੇ ਮੰਗ ਰੱਖਣ ਵਾਲੇ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਉਹ ਸਪਸ਼ਟ ਹੋ ਕੇ ਗੱਲ ਕਰਨ ਵੀ ਅਸੀਂ ਇਸ ਤਰੀਕੇ ਨਾਲ ਮੰਗ ਕਰਨੀ ਹੈ ਕਿ ਜਿਹੜੇ ਜਿਹੜੇ ਰਾਈਟ ਐਵੀਨਿਊਜ਼ ਨੇ ਉਹਨਾਂ ਨੂੰ ਐਕਸਪਲੋਰ ਕਰਨ, ਹੋਰ ਤਰੀਕੇ ਜਿਹੜੇ ਨੇ ਉਹਨਾਂ ਨੂੰ ਅਪਣਾਉਣ ਦੀ ਲੋੜ ਨਹੀਂ ਹੈਗੀ। ਸੋ ਸਬੰਧ ਜਿਹੜੇ ਨੇ, ਮੈਂ ਇਹਨੂੰ ਛੋਟੇ ਦੇ ਵਿੱਚ ਮੈਂ ਇਹਨੂੰ ਸਮਾਪਤ ਕਰਾਂ, ਸਬੰਧ ਬਿਲਕੁਲ ਨਿਵਾਣ ਦੇ ਵਿੱਚ ਨੇ। ਇਹ ਥੋੜ੍ਹੇ ਬਹੁਤੇ ਨਿਕਲ ਕੇ ਜ਼ਮੀਨੀ ਪੱਧਰ ਤੇ ਆ ਸਕਦੇ ਨੇ, ਉਚਾਈਆਂ ਵੱਲ ਨੂੰ ਜਾਣ ਦੀ ਮੈਨੂੰ ਆਸ ਨਹੀਂ ਲੱਗਦੀ, ਜੇ ਜਿਹੜੀ ਮਰਜ਼ੀ ਸਰਕਾਰ ਕੈਨੇਡਾ ਦੇ ਵਿੱਚ ਬਦਲ ਜਾਵੇ।